ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਦੋਸਤੋ। ਤੇ ਤੁਹਾਡੇ ਨਾਲ ਇੱਕ ਬਹੁਤ ਹੀ ਜਿਹੜੀ ਉਹ ਗੱਲ ਸਾਂਝੀ ਕਰਨੀ ਹੈ, ਬਹੁਤ ਹੀ ਜ਼ਰੂਰੀ ਗੱਲ ਹੈ ਦੋਸਤੋ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਲਗਾਤਾਰ ਤੁਸੀਂ ਸੋਸ਼ਲ ਮੀਡੀਆ ਤੇ ਜਾਂ YouTube ਦੇ ਉੱਤੇ ਜਾਂ ਬਹੁਤ ਸਾਰੇ ਜਿਹੜਾ ਆ ਨਿਊਜ਼ ਪਲੇਟਫਾਰਮਾਂ ਦੇ ਉੱਤੇ ਇੱਕ ਤਸਵੀਰ ਦੇਖੀ ਹੋਏਗੀ, ਜਿਹਦੇ 'ਚ ਗੁਰੂ ਨਾਨਕ ਫਿਲਮ ਨੂੰ ਲੈ ਕੇ ਜਿਹੜਾ ਆ ਬੜਾ ਜ਼ਿਆਦਾ ਜਿਹੜਾ ਆ ਉਹ ਰੌਲਾ ਪਿਆ ਹੋਇਆ ਆ। ਉਹਦੇ 'ਚ ਤੁਸੀਂ ਸੁਣਿਆ ਹੋਏਗਾ ਕਿ ਅਮੀਰ ਖਾਨ ਨੂੰ ਬਾਬੇ ਨਾਨਕ ਦਾ ਰੂਪ ਦੇ ਕੇ ਜਿਹੜਾ ਆ ਪੋਸਟਰ ਬਣਾਇਆ ਗਿਆ ਆ ਤੇ ਉਹ ਇੱਕ ਪੋਸਟਰ ਦੇ ਉੱਤੇ ਬਹੁਤ ਜ਼ਿਆਦਾ ਜਿਹੜੀਆਂ ਨੇ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਨੇ। ਬਹੁਤ ਸਾਰੇ ਲੋਕ ਜਿਹੜੇ ਆ ਇਸ ਚੀਜ਼ ਨੂੰ ਪ੍ਰਮੋਟ ਕਰਨ 'ਚ ਲੱਗੇ ਹੋਏ ਆ, ਬਹੁਤ ਸਾਰੇ ਲੋਕ ਉਹਦੇ ਉੱਤੇ ਬਹੁਤ ਸਾਰੀਆਂ ਟਿੱਪਣੀਆਂ ਕਰਦੇ ਪਏ ਆ। ਮਸਲਾ ਕੀ ਹੈ? ਮਸਲਾ ਇਹ ਆ ਵੀ ਦੋਸਤੋ, ਬੜਾ ਜ਼ਿਆਦਾ ਜਿਹੜਾ ਆ ਵਿਚਿੱਤਰ ਲੱਗਦੇ ਆ ਜਦੋਂ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਤੇ ਉਹਦੇ ਉੱਤੇ ਪੂਰਾ ਜਿਹੜਾ ਆ ਉਹ ਹਿੰਦੁਸਤਾਨ ਲਗਾ ਲਓ, ਪੂਰੀ ਦੁਨੀਆ ਜਿਹੜੀ ਹੈ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਟਿੱਪਣੀਆਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ, ਜਾਂ ਉਹ ਲੋਕ, ਉਹ ਸ਼ਰਾਰਤੀ ਅਨਸਰ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਉਹ ਧਰਮਾਂ ਨੂੰ ਲੈ ਕੇ ਇੱਕ ਦੂਜੇ ਨੂੰ ਜਿਹੜਾ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਈਵਨ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਤੁਸੀਂ ਦੇਖਿਆ ਹੋਵੇਗਾ ਕਿ ਧਰਮਾਂ ਨੂੰ ਲੈ ਕੇ ਜਿਹੜਾ ਆ ਬਹੁਤ ਜ਼ਿਆਦਾ ਜਿਹੜਾ ਆ ਉਹ ਰੌਲਾ ਪਿਆ ਹੋਇਆ ਆ। ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਦਾ ਰੌਲਾ ਜਿਹੜਾ ਆ ਪਿਛਲੇ ਦਿਨੀ ਤੁਸੀਂ ਦੇਖਿਆ ਕਿ 22 ਤਰੀਕ ਨੂੰ ਜਿਹੜਾ ਆ ਪਹਿਲਗਾਮ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਹੈ ਉਹ ਘਟਨਾ ਹੋ ਜਾਂਦੀ ਹੈ, ਜਿੱਥੇ ਕਿ ਸਾਡੇ 28 ਲੋਕਾਂ ਨੂੰ ਜਿਹੜਾ ਆ ਉਹ ਗੋਲੀ ਮਾਰ ਦਿੱਤੀ ਜਾਂਦੀ ਹੈ। ਗੋਲੀ ਮਾਰਨ ਤੋਂ ਬਾਅਦ ਜਿਹੜਾ ਆ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਰੌਲਾ ਪੈ ਜਾਂਦਾ ਆ ਕਿ ਉਹ ਗੋਲੀ ਜਿਹੜੀ ਏ ਉਹ ਜਾਤ ਪੁੱਛ ਕੇ, ਧਰਮ ਪੁੱਛ ਕੇ ਮਾਰੀ ਏ। ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਗੋਲੀ ਮਾਰੀ ਗਈ ਤੇ ਜ਼ਿਆਦਾਤਰ ਕਿਹਾ ਜਾ ਰਿਹਾ ਵੀ ਉਹਨਾਂ ਨੇ ਪੁੱਛਿਆ ਕਿ ਤੁਸੀਂ ਹਿੰਦੂ ਜਾਂ ਮੁਸਲਮਾਨ ਜੇ, ਤੇ ਕਲਮਾ ਪੜ੍ਹਨ ਤੇ ਗੱਲਬਾਤ ਕੀਤੀ ਗਈ ਤੇ ਉਸ ਤੋਂ ਬਾਅਦ ਜਿੰਨੇ ਕਲਮਾ ਨਹੀਂ ਪੜ੍ਹਿਆ, ਜਿਹੜਾ ਹਿੰਦੂ ਨਿਕਲਿਆ, ਉਹਨਾਂ ਨੂੰ ਉਹਨਾਂ ਨੇ ਗੋਲੀ ਮਾਰ ਦਿੱਤੀ। ਇਸ ਚੀਜ਼ ਦੇ ਉੱਤੇ ਬਹੁਤ ਸਾਰੇ ਲੋਕਾਂ ਨੇ ਜਿਹੜੀਆਂ ਨੇ ਆਪਣੀਆਂ ਰੋਟੀਆਂ ਸੇਕੀਆਂ ਤੇ ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕੀਤੀ ਕਿ ਮੁਸਲਮਾਨ ਧਰਮ ਆ, ਮੁਸਲਮਾਨਾਂ ਨੇ ਸਾਡੇ ਉੱਤੇ ਜਿਹੜਾ ਆ ਉਹ ਧਾਵਾ ਬੋਲਿਆ ਆ, ਮੁਸਲਮਾਨਾਂ ਨੇ ਹਿੰਦੂਆਂ ਦੇ ਉੱਤੇ ਹਮਲਾ ਕੀਤਾ, ਮੁਸਲਮਾਨਾਂ ਨੇ ਜਿਹੜਾ ਆ ਹਿੰਦੂਆਂ ਦੇ ਉੱਤੇ ਹਮਲਾ ਕਰਕੇ ਹਿੰਦੂਆਂ ਨੂੰ ਜਿਹੜਾ ਆ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸਾਰੇ ਜ਼ਿਆਦਾਤਰ ਜਿਹੜਾ ਬਹੁਤ ਜ਼ਿਆਦਾ ਰੌਲਾ ਪੈ ਗਿਆ ਉਹ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿਚਾਲੇ ਦਾ ਜਿਹੜਾ ਰੌਲਾ ਪੈ ਗਿਆ ਆ। ਥਾਂ ਥਾਂ ਤੇ ਜਿਹੜੇ ਆ ਉਹ ਪਾਕਿਸਤਾਨ ਮੁਰਦਾਬਾਦ ਦੇ ਨਾਅਰੇ ਲੱਗਣੇ ਸ਼ੁਰੂ ਹੋ ਗਏ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਸ਼ਰਾਰਤਾਂ ਇੱਦਾਂ ਦੀਆਂ ਹੋਈਆਂ ਉਹ ਪਾਕਿਸਤਾਨ ਵੱਲੋਂ ਹੀ ਕੀਤੀਆਂ ਗਈਆਂ, ਪਾਕਿਸਤਾਨ ਨੇ ਹੀ ਕੀਤੀਆਂ ਤੇ ਇਹ ਵੀ ਸ਼ਰਾਰਤ ਜਿਹੜੀ ਉਹ ਪਾਕਿਸਤਾਨ ਦੇ ਉੱਤੇ ਆਪਾਂ ਜਿਹੜਾ ਹੈ ਯਕੀਨੀ ਬਣਾ ਦਿੱਤੀ। 100% ਆ ਕਿ ਹੋ ਸਕਦਾ ਆ ਕਿ ਉਹ ਕੰਮ ਵੀ ਜਿਹੜਾ ਆ ਪਾਕਿਸਤਾਨ ਨੇ ਹੀ ਕੀਤਾ ਹੋਵੇ ਜਾਂ ਕੀਤਾ ਆਪਾਂ ਕਹਿ ਸਕਦੇ ਹਾਂ। ਤੁਹਾਡਾ ਇਸ ਦੇ ਉੱਤੇ ਕੀ ਵਿਚਾਰ ਆ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕੀ ਕਹਿੰਦੇ ਹੋ ਵੀ ਸੱਚਮੁੱਚ ਇਹ ਪਾਕਿਸਤਾਨ ਵੱਲੋਂ ਇਹ ਹਰਕਤ ਕੀਤੀ ਗਈ, ਪਾਕਿਸਤਾਨ ਵੱਲੋਂ ਕੀਤੀ ਗਈ ਤੇ ਕਿਸ ਤਰ੍ਹਾਂ ਕੀਤੀ ਗਈ? ਜੇ ਪਾਕਿਸਤਾਨ ਵੱਲੋਂ ਕੀਤੀ ਗਈ ਤੇ ਜਿਹੜੇ ਉੱਥੇ ਦਾ ਏਰੀਆ ਸੀ, ਇੰਨੇ ਲੋਕ ਸੈਲਾਨੀ ਉੱਥੇ ਘੁੰਮਣ ਗਏ ਆ, ਫਿਰ ਸਾਡੀ ਫੌਜ ਉੱਥੇ ਉਸ ਸਮੇਂ ਕਿੱਥੇ ਸੀ ਜਾਂ ਉਰੇ ਪਰੇ ਕੀ ਹੋ ਗਿਆ?
ਇਹ ਮਸਲੇ ਸਾਰੇ ਜਿਹੜੇ ਆ ਸੋਚਣ ਵਾਲੇ ਆ, ਸਮਝਣ ਵਾਲੇ ਆ ਵੀ ਕੀ ਹੁੰਦਾ। ਦੂਸਰੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਵੀ ਆਪਾਂ ਆਪਸ ਦੇ ਵਿੱਚ ਹੀ ਲੜਨਾ ਮਰਨਾ ਸ਼ੁਰੂ ਕਰ ਦਿੰਦੇ ਆ। ਭਾਰਤ ਦੇ ਵਿੱਚ ਪੂਰੇ ਥਾਂ ਤੇ ਜਿਹੜਾ ਆ ਇਹ ਰੌਲਾ ਪੈ ਗਿਆ ਕਿ ਜਿਹੜਾ ਆ ਮੁਸਲਮਾਨਾਂ ਨੇ ਧਰਮ ਪੁੱਛ ਕੇ ਜਿਹੜਾ ਆ ਉਹ ਹਿੰਦੂਆਂ ਦੇ ਉੱਤੇ ਗੋਲੀ ਚਲਾ ਦਿੱਤੀ ਤੇ ਹਿੰਦੂ ਵੀਰਾਂ ਨੂੰ ਜਿਹੜਾ ਮਾਰ ਦਿੱਤਾ ਆ। ਮੈਂ ਇੱਥੇ ਇੱਕ ਗੱਲ ਕਰਨੀ ਜ਼ਰੂਰੀ ਸਮਝਾਂਗਾ ਕਿ ਕੀ ਹਿੰਦੂਆਂ ਦੇ ਉੱਤੇ ਜਿਹੜਾ ਹੈ ਮੁਸਲਮਾਨਾਂ ਨੇ ਗੋਲੀ ਚਲਾਈ ਤੇ ਕੀ ਇੱਥੇ ਸਾਰੇ ਮੁਸਲਮਾਨ ਹੀ ਜਿਹੜਾ ਉਹਦੇ ਕਸੂਰਵਾਰ ਨੇ? ਦਿੱਲੀ ਦੇ ਵਿੱਚ ਜਾਂ ਇੱਕ ਦੋ ਜਗ੍ਹਾ ਦੇ ਉੱਤੇ ਬਹੁਤ ਸਾਰੇ ਜਿਹੜੇ ਆ ਹਿੰਦੂ ਉਹ ਲੋਕਾਂ ਨੇ ਜਿਹੜਾ ਆ ਮੁਸਲਮਾਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਕਿ ਤੁਹਾਡੀ ਕਮਿਊਨਿਟੀ ਨੇ ਜਿਹੜਾ ਆ ਉਹ ਸਾਨੂੰ ਟਾਰਗੇਟ ਕੀਤਾ ਤਾਂ ਅਸੀਂ ਤੁਹਾਨੂੰ ਟਾਰਗੇਟ ਕਰਾਂਗੇ। ਉਹਨਾਂ ਮਾਸੂਮ ਲੋਕਾਂ ਦਾ ਕੀ ਕਸੂਰ ਹੈ? ਦੂਸਰੀ ਗੱਲ ਮੈਂ ਕਰਨੀ ਚਾਹਾਂਗਾ ਕਿ ਉਹਦੇ ਵਿੱਚ ਵੇਖਿਆ ਤੁਸੀਂ ਕਿ ਪਹਿਲਗਾਮ ਦੇ ਵਿੱਚ ਹਮਲੇ ਦੇ ਵਿੱਚ ਜੇਕਰ ਮੁਸਲਮਾਨਾਂ ਨੇ ਗੋਲੀ ਮਾਰੀ ਹੈ ਤੇ ਬਹੁਤ ਸਾਰੇ ਉਹ ਵੀ ਮੁਸਲਮਾਨ ਕਸ਼ਮੀਰੀ ਸੀ ਜਿਨ੍ਹਾਂ ਨੇ ਸਾਡੇ ਹਿੰਦੂ ਭਾਈਚਾਰੇ ਨੂੰ, ਸਾਡੇ ਹਿੰਦੂ ਭੈਣ ਭਰਾਵਾਂ ਨੂੰ ਬਚਾਇਆ ਵੀ ਹੈ। ਈਵਨ ਕਿ ਤੁਸੀਂ ਦੇਖਿਆ ਕਿ ਉੱਥੇ ਇੱਕ ਲੜਕਾ ਨੌਜਵਾਨ ਹੈ ਜਿਹੜਾ ਬੱਚਿਆਂ ਨੂੰ ਆਪਣੇ ਮੋਢੇ ਤੇ ਚੁੱਕ ਕੇ ਜਿਹੜਾ ਆ ਲੈ ਕੇ ਜਾਂਦਾ ਆ। ਜਿਹੜਾ ਇੱਕ ਮੁਸਲਮਾਨ ਉੱਥੇ ਮਾਰਿਆ ਜਾਂਦਾ ਆ ਹਿੰਦੂ ਬੱਚਿਆਂ ਨੂੰ ਬਚਾਉਣ ਵਾਸਤੇ, ਹਿੰਦੂ ਲੋਕਾਂ ਨੂੰ ਬਚਾਉਣ ਵਾਸਤੇ, ਉਹ ਵੀ ਤਾਂ ਇੱਕ ਮੁਸਲਮਾਨ ਸੀ। ਫਿਰ ਅਸੀਂ ਸਾਰੀ ਮੁਸਲਮਾਨ ਕਮਿਊਨਿਟੀ ਨੂੰ ਟਾਰਗੇਟ ਕਿਉਂ ਕਰਨੇ ਆ? ਹਰ ਕਮਿਊਨਿਟੀ ਦੇ ਵਿੱਚ ਗੰਦੇ ਅਨਸਰ ਜ਼ਰੂਰ ਹੁੰਦੇ ਆ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਸਾਰੀ ਕਮਿਊਨਿਟੀ ਜਿਹੜੀ ਹੈ ਉਹ ਗੰਦੀ ਹੈ। ਈਵਨ ਕਿ ਮੈਂ ਹਿੰਦੂ ਹਾਂ ਤੇ ਜੇਕਰ ਮੇਰੇ ਹਿੰਦੂ ਧਰਮ ਦੇ ਵਿੱਚ ਕੋਈ ਗਲਤੀ ਕਰਦਾ ਤਾਂ ਸਾਰਾ ਹਿੰਦੂ ਪਰਿਵਾਰ ਜਿਹੜਾ ਆ ਜਾਂ ਸਾਰਾ ਹਿੰਦੁਸਤਾਨ ਜਿਹੜਾ ਗਲਤ ਆ। ਜੇਕਰ ਕੋਈ ਮੁਸਲਮਾਨ ਹੈ, ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਮੁਸਲਮਾਨ ਭਰਾ ਰਹਿੰਦੇ ਨੇ ਜਿਨ੍ਹਾਂ ਨੇ ਪ੍ਰੋਟੈਸਟ ਕੀਤਾ। ਈਵਨ ਕਿ ਇੱਥੇ ਜਿਹੜੇ ਸ੍ਰੀਨਗਰ ਤੋਂ ਜਿਹੜੇ ਮੁਸਲਮਾਨ ਬੱਚੇ ਜਿਹੜੇ ਪੜ੍ਹਦੇ ਪਏ ਨੇ, ਕਸ਼ਮੀਰੀ ਬੱਚੇ ਪੜ੍ਹਦੇ ਪਏ ਨੇ, ਉਹਨਾਂ ਨੇ ਵੀ ਜਿਹੜਾ ਆ ਉਹ ਪਾਕਿਸਤਾਨ ਦੇ ਖਿਲਾਫ ਨਾਅਰਾਬਾਜ਼ੀ ਕੀਤੀ, ਪਾਕਿਸਤਾਨ ਨੂੰ ਮੁਰਦਾਬਾਦ ਕਿਹਾ ਤੇ ਹਿੰਦੁਸਤਾਨ ਦਾ ਪੂਰੀ ਤਰ੍ਹਾਂ ਸਾਥ ਦਿੱਤਾ ਤੇ ਹਿੰਦੂ ਭਾਈਚਾਰੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋ ਗਏ। ਪੂਰੇ ਕਸ਼ਮੀਰ ਦੇ ਵਿੱਚ ਕਸ਼ਮੀਰ ਬੰਦ ਕਰਕੇ ਜਿਹੜਾ ਆ ਉਹਨਾਂ ਨੇ ਪ੍ਰੋਟੈਸਟ ਕੀਤਾ ਤੇ ਪੂਰੇ ਕਸ਼ਮੀਰ ਨੂੰ ਜਿਹੜਾ ਆ ਉਹ ਉਹਨਾਂ ਨੇ ਇੱਕ ਮੈਸੇਜ ਲਾਇਆ ਵੀ ਸੈਲਾਨੀ ਸਾਡੀ ਜਾਨ ਨੇ। ਬਹੁਤ ਸਾਰੇ ਮੀਡੀਆ ਦੇ ਵਿੱਚ ਜਿਹੜਾ ਇਹੀ ਜਿਹੀ ਗੱਲ ਨਿਕਲ ਕੇ ਸਾਹਮਣੇ ਆਈ ਕਿ ਕਸ਼ਮੀਰੀਆਂ ਨੇ ਕਿਹਾ ਵੀ ਸੈਲਾਨੀ ਸਾਡੇ ਜਾਨ ਨੇ, ਟੂਰਿਸਟ ਸਾਡੀ ਜਾਨ ਨੇ। ਫਿਰ ਆਪਾਂ ਕਿਉਂ ਭੁੱਲ ਜਾਂਦੇ ਹਾਂ ਕਿ ਅਸੀਂ ਇੱਕੋ ਹੀ ਹਾਂ, ਇੱਕੋ ਹੀ ਬਾਬੇ ਦੀ ਇਹੀ, ਇੱਕੋ ਰੱਬ ਦੀ ਇਹੀ ਜਿਹੜੀ ਆ ਉਹ ਜਿਹੜੀ ਇਨਸਾਨ ਆ, ਅਸੀਂ ਇੱਕ ਹੀ ਆ, ਭੈਣ ਭਰਾ ਵਾਂ, ਇੱਕ ਹੀ ਜਗ੍ਹਾ ਤੋਂ ਨਿਕਲੇ ਹੋਏ ਹਾਂ। ਪਰ ਕੀ ਕਹਿ ਸਕਦੇ ਹਾਂ, ਅਸੀਂ ਜਦੋਂ ਵੀ ਕੋਈ ਇੱਦਾਂ ਦਾ ਇਸ਼ੂ ਉੱਠਦਾ ਆ ਤੇ ਆਪਣੇ ਆਪ ਹੀ ਲੜਨਾ ਸ਼ੁਰੂ ਕਰ ਦਿੰਦੇ ਆ। ਮਸਲਾ ਮੈਂ ਜਿਹੜੀ ਗੱਲ ਤੇ ਕਹਿਣਾ ਚਾਹੁੰਦਾ ਵਾਂ ਕਿ ਬਹੁਤ ਥਾਵਾਂ ਦੇ ਉੱਤੇ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜਾ ਆ ਧਰਮਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਆ। ਕੌਣ ਕਰਦਾ ਪਿਆ ਆ, ਕਿਵੇਂ ਕਰਦਾ ਪਿਆ ਆ, ਕਿਹੜਾ ਦੇਸ਼ ਜਿਹੜਾ ਆ ਸਾਨੂੰ ਧਰਮਾਂ ਦੀ ਲੜਾਈ ਲੜਾ ਕੇ ਆਪਣਾ ਫਾਇਦਾ ਲੈਣਾ ਚਾਹੁੰਦਾ ਆ, ਉਹਦੇ ਤੇ ਵੀ ਕਮੈਂਟ ਕਰਿਓ, ਕਿਉਂਕਿ ਇੱਥੇ ਕੋਈ ਨਾ ਕੋਈ ਐਸਾ ਦੇਸ਼, ਐਸਾ ਜਿਹੜਾ ਦੁਸ਼ਮਣ ਦੇਸ਼ ਲਗਾ ਲਓ, ਚਾਹੇ ਉਹ ਚੀਨ ਹੋਵੇ, ਚਾਹੇ ਉਹ ਪਾਕਿਸਤਾਨ ਹੋਵੇ, ਜਿਹੜਾ ਕਿ ਸਾਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦਾ ਆ, ਸਾਨੂੰ ਧਰਮਾਂ ਦੇ ਵਿੱਚ ਲੜਾਈ ਲਵਾਉਣ ਦੀ ਕੋਸ਼ਿਸ਼ ਜਿਹੜਾ ਆ ਕਰਦਾ ਪਿਆ ਆ।
ਜੇ ਮੈਂ ਕਹਾਂ ਕਿ ਪਹਿਲਗਾਮ ਦੇ ਵਿੱਚ ਹਿੰਦੂ ਮੁਸਲਮ ਨੂੰ ਲੜਾ ਦਿੱਤਾ ਗਿਆ, ਉੱਥੇ ਜਿਹੜਾ ਆ ਬਹੁਤ ਜ਼ਿਆਦਾ ਰੌਲਾ ਪਾ ਦਿੱਤਾ ਗਿਆ। ਹਿੰਦੂਆਂ ਦੀ ਜਿਹੜਾ ਆ ਮੌਤ ਦਾ ਕਾਰਨ ਜਿਹੜਾ ਆ ਉਹ ਮੁਸਲਮਾਨਾਂ ਨੂੰ ਬਣਾ ਦਿੱਤਾ ਗਿਆ। ਜਾਤ ਨੂੰ ਜਿਹੜਾ ਆ ਵਿੱਚ ਠਹਿਰਾ ਕੇ, ਧਰਮ ਨੂੰ ਵਿੱਚ ਠਹਿਰਾ ਕੇ ਗੋਲੀ ਮਾਰੀ ਗਈ ਤਾਂ ਕਿ ਹਿੰਦੂ ਤੇ ਮੁਸਲਮਾਨ ਜਿਹੜੇ ਲੜ ਪੈਣ ਤੇ ਜਿਹੜਾ ਆ ਕੰਮ ਖਰਾਬ ਹੋ ਜਾਵੇ। ਕਿੰਨੇ ਹਜ਼ਾਰ ਉੱਥੇ ਕਸ਼ਮੀਰੀ ਨੇ ਜਿਨ੍ਹਾਂ ਦਾ ਰੋਜ਼ਗਾਰ ਜਿਹੜਾ ਆ ਸੈਲਾਨੀਆਂ ਤੋਂ ਚੱਲਦਾ ਪਿਆ ਆ। ਮੁਸਲਮਾਨਾਂ ਦਾ ਨਾਂ ਲੈ ਕੇ ਉਹਨਾਂ ਨੇ ਉਹਨਾਂ ਦਾ ਵੀ ਬੇੜਾ ਗਰਕ, ਉਹਨਾਂ ਦੇ ਵੀ ਕਾਰੋਬਾਰ ਦੇ ਉੱਤੇ ਜਿਹੜਾ ਆ ਉਹ ਰੋਜੀ ਰੋਟੀ ਤੇ ਉਹਨਾਂ ਦੇ ਢਿੱਡ ਦੇ ਉੱਤੇ ਲੱਤ ਮਾਰਨ ਦੀ ਕੋਸ਼ਿਸ਼ ਕੀਤੀ। ਦੂਸਰੇ ਪਾਸੇ ਬੰਗਾਲੀ, ਜਦੋਂ ਆਪਾਂ ਕਹਿੰਦੇ ਆ ਬਈ ਬੰਗਾਲ ਦੇ ਵਿੱਚ ਵੀ ਜਿਹੜਾ ਆ ਇਸੇ ਤਰ੍ਹਾਂ ਦਾ ਜਿਹੜਾ ਦੇਖਣ ਨੂੰ ਮਿਲਦਾ ਪਿਆ, ਜਿੱਥੇ ਕਿ ਹਿੰਦੂਆਂ ਨੂੰ ਜਿਹੜਾ ਆ ਘਰੋਂ ਨਹੀਂ ਨਿਕਲਣ ਦਿੱਤਾ ਜਾ ਰਿਹਾ, ਉੱਥੇ ਵੀ ਮੁਸਲਮਾਨ ਤੇ ਹਿੰਦੂ ਜਿਹੜੇ ਨੇ ਆਪਸ ਦੇ ਵਿੱਚ ਲੜਾਏ ਜਾ ਰਹੇ ਨੇ। ਹੁਣ ਥੋੜ੍ਹੇ ਦਿਨਾਂ ਤੋਂ ਜਿਹੜੀ ਇਹ ਇੱਕ ਤਸਵੀਰ ਬੜੀ ਵਾਇਰਲ ਹੋ ਰਹੀ ਹੈ ਤੇ ਸਿੱਖਾਂ ਨੂੰ ਭੜਕਾਉਣ ਦੀ ਦੁਬਾਰਾ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਸਾਰੇ ਥਾਵਾਂ ਤੇ ਇਹ ਜਿਹੜਾ ਆ ਸਾਫ਼ ਵੀ ਕਰ ਦਿੱਤਾ ਗਿਆ ਕਿ ਉਹ ਸਾਰਾ AI ਨਾਲ ਕੀਤਾ ਗਿਆ ਆ। ਈਵਨ ਕਿ ਟੀ ਸੀਰੀਜ਼ ਦਾ ਇੱਕ ਝੂਠਾ ਚੈਨਲ ਬਣਾ ਕੇ, ਝੂਠੀ ਪੋਸਟ ਬਣਾ ਕੇ ਜਿਹੜੀ ਇਹ YouTube ਤੇ ਪਾਈ ਗਈ ਹੈ ਕਿ ਇਹ ਟੀ ਸੀਰੀਜ਼ ਵੱਲੋਂ ਜਿਹੜੀ ਰਿਲੀਜ਼ ਕੀਤੀ ਗਈ ਹੈ। ਗੁਰੂ ਨਾਨਕ ਫਿਲਮ ਆ, ਜਿਹਦੇ 'ਚ ਬਾਬੇ ਨਾਨਕ ਦਾ ਕਿਰਦਾਰ ਜਿਹੜਾ ਆ ਉਹ ਕੀਤਾ ਆ, ਕਿਹਨੇ ਕੀਤਾ ਆ? ਅਮੀਰ ਖਾਨ ਨੇ ਕੀਤਾ ਆ। ਜਦੋਂ ਸਾਰੀਆਂ ਚੀਜ਼ਾਂ ਨੂੰ ਸੁਲਝਾਇਆ ਗਿਆ, ਪਿਛਲੇ 3-4 ਦਿਨਾਂ ਤੋਂ ਇਹ ਚੀਜ਼ ਚੱਲਦੀ ਪਈ, ਜਿਹਦੇ 'ਚ ਦੇਖਣ ਨੂੰ ਮਿਲਿਆ ਕਿ ਲਗਾਤਾਰ ਇਸ ਚੀਜ਼ ਦੇ ਉੱਤੇ ਟਿੱਪਣੀਆਂ ਹੋ ਰਹੀਆਂ ਨੇ। ਪਰ ਇੱਦਾਂ ਦੀ ਕੋਈ ਗੱਲ ਨਹੀਂ, ਆਪਣੇ ਆਪ ਨੂੰ ਕੰਟਰੋਲ 'ਚ ਰੱਖੋ, ਜਜ਼ਬਾਤੀ ਨਾ ਹੋਵੋ, ਕਿਉਂਕਿ ਇੱਦਾਂ ਦੀ ਨਾ ਕੋਈ ਫਿਲਮ ਆ ਤੇ ਨਾ ਹੀ ਉਹਦੇ 'ਚ ਬਾਬੇ ਨਾਨਕ ਦਾ ਕਿਰਦਾਰ ਕਿਸੇ ਨੇ ਕੀਤਾ ਤੇ ਨਾ ਹੀ ਸ਼ਾਇਦ ਕੋਈ ਇੰਨੇ ਜੋਗਾ ਹੈਗਾ ਕਿ ਬਾਬੇ ਨਾਨਕ ਦੇ ਬਰਾਬਰ ਆਪਣੇ ਆਪ ਨੂੰ ਕਹਿ ਸਕੇ। ਪੂਰੀ ਇੰਡਸਟਰੀ ਦੇ ਵਿੱਚ, ਪੂਰੇ ਦੁਨੀਆ ਦੇ ਵਿੱਚ ਇਹ ਸਾਫ਼ ਪਤਾ ਆ ਕਿ ਅਸੀਂ ਸਿੱਖ ਧਰਮ ਦੇ ਨਾਲ ਛੇੜਖਾਨੀ ਨਹੀਂ ਕਰ ਸਕਦੇ, ਤੇ ਫਿਰ ਕਿਉਂ? ਤੇ ਜਿਹਨੇ ਇਹ ਪੋਸਟ ਪਾਈ ਹੈ, ਜਿਹਨੇ ਪਿਕਚਰ ਬਣਾਈ ਹੈ, ਜਿਹਨੇ ਪੋਸਟਰ ਬਣਾਇਆ ਆ ਤੇ ਝੂਠਾ ਜਿਹੜਾ AI ਦੇ ਨਾਲ ਬਣਾ ਕੇ ਪੇਸ਼ ਕੀਤਾ ਆ, ਉਹਦੇ ਤੇ ਵੀ ਲਗਾਤਾਰ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ, ਜੋ ਸਾਡੀ ਟੀਮ ਵੱਲੋਂ ਪੁਸ਼ਟੀ ਕੀਤੀ ਗਈ। ਬਹੁਤ ਸਾਰੇ ਮੀਡੀਆ ਰਿਪੋਰਟਾਂ ਤੋਂ ਇਹੀ ਨਿਕਲ ਕੇ ਆਇਆ ਵੀ ਉਹ AI ਤਸਵੀਰਾਂ ਜਿਹੜੀਆਂ ਨੇ ਝੂਠੀਆਂ ਨੇ, ਕਿਸੇ ਤਰ੍ਹਾਂ ਦੀ ਇੱਦਾਂ ਦੀ ਕੋਈ ਗੱਲ ਨਹੀਂ ਗੀ। ਆਪਣੇ ਜਜ਼ਬਾਤਾਂ ਨੂੰ ਸੰਭਾਲ ਕੇ ਰੱਖੋ ਤੇ ਆਪਣਾ ਕਮੈਂਟ ਜ਼ਰੂਰ ਕਰਿਓ। ਦੂਜੇ ਪਾਸੇ ਮਸੀਹ ਭਾਈਚਾਰੇ ਦੇ ਉੱਤੇ ਵੀ ਜਿਹੜਾ ਆ ਇਸ ਤਰ੍ਹਾਂ ਦਾ, ਕਿਉਂਕਿ ਵੱਖ-ਵੱਖ ਧਰਮਾਂ ਨੂੰ ਜਿਹੜਾ ਆ ਹਿੰਦੁਸਤਾਨ ਦੇ ਵਿੱਚ ਟਾਰਗੇਟ ਕੀਤਾ ਜਾ ਰਿਹਾ, ਜਿਹੜਾ ਕਿ ਆਪਾਂ ਦੇਖਣ ਨੂੰ ਮਿਲਿਆ ਪਹਿਲਾਂ ਮੁਸਲਮਾਨ ਤੇ ਹਿੰਦੂ, ਦੂਸਰਾ ਅਮੀਰ ਖਾਨ ਨੂੰ ਬਾਬੇ ਨਾਨਕ ਦਾ ਰੂਪ ਬਣਾ ਕੇ ਤੇ ਸਿੱਖਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਆ ਜਿਹੜਾ ਆ ਇੱਕ ਬਾਦਸ਼ਾਹ ਨਾਂ ਦੇ ਸਿੰਗਰ ਵੱਲੋਂ ਜਿਹੜਾ ਆ ਇੱਕ ਜਿਹੜਾ ਆ ਮਸੀਹ ਭਾਈਚਾਰੇ ਦੇ ਉੱਤੇ ਗੀਤ ਗਾ ਦਿੱਤਾ ਜਾਂਦਾ ਆ, ਜਿਹਦੀ ਅਸੀਂ ਖਬਰ ਪਿਛਲੇ ਦਿਨੀ ਜਿਹੜੀ ਫਲੈਸ਼ ਕੀਤੀ ਕਿ ਬਟਾਲਾ ਦੇ ਵਿੱਚ ਜਿਹੜਾ ਆ ਬਾਰ-ਬਾਰ ਪ੍ਰੋਟੈਸਟ ਕੀਤਾ ਜਾ ਰਿਹਾ ਕਿ ਬਾਦਸ਼ਾਹ ਦੇ ਉੱਤੇ ਜਿਹੜਾ ਪਰਚਾ ਹੋਵੇ। ਕਿਉਂ ਕੀਤਾ ਜਾ ਰਿਹਾ ਆ, ਕਿਉਂ ਹੋ ਰਿਹਾ ਆ, ਧਰਮਾਂ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਆ, ਧਰਮਾਂ ਦੀ ਨਿਖੇਧੀ ਕਿਉਂ ਕੀਤੀ ਜਾ ਰਹੀ ਹੈ, ਧਰਮਾਂ ਨੂੰ ਟਾਰਗੇਟ ਕਰਕੇ ਇਹ ਜਿਹੜਾ ਆ ਮਾਹੌਲ ਕਿਉਂ ਖਰਾਬ ਕੀਤਾ ਜਾ ਰਿਹਾ ਆ, ਇਹ ਗੱਲ ਨਾ ਤਾਂ ਸਪਸ਼ਟ ਹੋਈ ਹੈ ਨਾ ਹੋ ਸਕਦੀ ਹੈ, ਕਿਉਂਕਿ ਪਿਛਲੇ ਕਈ ਦਹਾਕਿਆਂ ਤੋਂ ਜਿਹੜਾ ਆ ਇਹ ਕੁਝ ਹੁੰਦਾ ਆ ਰਿਹਾ ਆ।
ਕੁਝ ਨਾ ਕੁਝ ਜਿਹੜਾ ਆ ਇਸ ਤਰ੍ਹਾਂ ਦਾ ਕਰਕੇ ਜਿਹੜਾ ਆ ਉਹ ਆਪਣੇ ਆਪ ਨੂੰ ਲੋਕ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਨੇ। ਤੁਹਾਡਾ ਇਹ ਸਾਰੀ ਗੱਲਬਾਤ ਤੇ ਵਿਚਾਰ ਕੀ ਹੈ, ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਜੇ ਲੋਕਾਂ ਦੇ ਵਿੱਚ ਕਿਸੇ ਵੀ ਚੀਜ਼ ਨੂੰ ਲੈ ਕੇ ਮਨ ਮੁਟਾਵ ਬਣਦਾ ਪਿਆ ਆ ਤੇ ਉਹ ਮਨ ਮੁਟਾਵ ਨਾ ਬਣੇ, ਪਿਆਰ ਜਿਹੜਾ ਆ ਉਹ ਬਣਿਆ ਰਵੇ, ਜਿਹੜਾ ਸਾਡਾ ਆਪਸੀ ਭਾਈਚਾਰਾ ਆ ਉਹ ਬਣਿਆ ਰਵੇ। ਹਿੰਦੁਸਤਾਨ ਜਿੰਦਾਬਾਦ ਤੇ ਜਿੰਦਾਬਾਦ ਰਵੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਤਸਵੀਰਾਂ DPC Punjabi ਦੇ ਉੱਤੇ, ਮੈਂ ਤੁਹਾਡਾ ਆਪਣਾ Dharm G DP, ਕੈਮਰਾਮੈਨ Rajat Kumar ਦੇ ਨਾਲ। ਧੰਨਵਾਦ।